ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਸੰਗਰੂਰ। ਗਾਵਾਂ ਤੁਹਾਨੂੰ ਪੰਜ ਦਿਖਾ ਦਾਂਗੇ, ਜਰਸੀ ਵੀ ਦਿਖਾ ਦਾਂਗੇ, ਕ੍ਰੋਸ ਵੀ ਦਿਖਾ ਦਾਂਗੇ ਤੇ ਐਚ ਐਫ ਦਾ ਤੋਹਫਾ ਵੀ ਦਿਖਾ ਦਾਂਗੇ। ਦੋ ਆ ਗਈਆਂ ਤਾਜ਼ੀਆਂ ਸੂਈਆਂ ਤੇ ਤਿੰਨ ਹੈਗੀਆਂ ਨੇ ਗੱਭਣਾਂ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਰਾਜੂ ਫਿਰ, ਹੋਰ ਕਿਵੇਂ ਆ?
ਵਧੀਆ ਵੀਰੇ, ਚੜ੍ਹਦੀ ਕਲਾ ਬਈ।
ਚੜ੍ਹਦੀ ਕਲਾ। ਪਿਛਲੀ ਵੀਡੀਓ ਵਾਲਾ ਕਿਵੇਂ ਦੀ ਸੀ ਨਾ? ਜਿਹੜੀ ਆਪਾਂ ਸੁਨਾਮ ਪਾਈ ਸੀ ਮੇਰਾ ਖਿਆਲ ਆ, ਕਰਤਾ ਵੀ ਕੰਮ ਦਾੜ ਦਾੜ।
ਬਾ ਘੰਟੇ ਚ ਘੰਟੇ ਚ ਵੇਚਤਿਆਂ ਦੀ ਬਈ ਆਪਾਂ। ਹਾਂ ਵੀਰੇ ਹਾਂ।
ਬਾਹਰ ਵਾਲੇ ਸੱਜਣ ਨੇ ਲਈਆਂ ਸੀ ਹਨਾ, ਕਿਵੇਂ ਰਹੀਆਂ ਫਿਰ, ਰਿਪੋਰਟ ਕੀ ਆ ਉਹਨਾਂ ਦੀ?
ਹਾਂ ਬਾਈ। ਬਾਈ ਚੌਵੀ ਚੌਵੀ ਕਿਲੋ ਬੜਾ ਤਿਆਰ ਆ ਨਾ ਥੱਲੇ ਹੁਣ ਵੀ। ਅੱਜ ਵੀ ਫੋਨ ਆਇਆ ਸੀ ਬਾਈ ਦਾ, ਹੋਰ ਦੇਣੀਆਂ ਨੇ ਉਹਨਾਂ ਨੂੰ ਵੀਹ ਗਾਵਾਂ।
ਠੀਕ ਆ, ਠੀਕ ਆ ਗੱਲ। ਇੱਕ ਨੰਬਰ ਤੋਂ ਕਰ ਦਈਏ ਸ਼ੁਰੂ।
ਕਰ ਲਓ ਬਾਈ।
ਮਾਰ ਗੈਰੀ ਇੱਕ ਨੰਬਰ ਵਾਲੀ ਦੇ ਕੈਮਰਾ ਹੋਵੇ। ਨਸਲ ਇਹਨੂੰ ਕਿਹੜੀ ਦੱਸੀ ਰਾਜੂ ਫਿਰ?
ਜਰਸੀ ਕ੍ਰਾਸ ਹੀ ਆ ਵੀਰੇ ਇਹ।
ਕ੍ਰੋਸ ਆ ਗਈ ਚਿਤਲੇ ਪੰਜੇ ਚ ਨਾ, ਚੋਲਿਸਤਾਨੀ ਜੀ ਹੁੰਦੀ ਆ ਜਿਵੇਂ, ਉਦਾਂ ਦੀ ਆ ਗਈ।
ਹੂੰ ਹਾਂ ਬਾਈ। ਹਾਂ ਬਾਈ ਹਾਂ।
ਬੱਚਾ ਕੀ ਆ ਨਾਲ ਇਹਦੇ?
ਬੱਚੀ ਦਿੱਤੀ ਆ ਬਾਈ, ਸਵੇਰੀ ਸੂਈ ਅੱਜ।
ਹਾਂ, ਨਾਲ ਇਹਦੇ ਆ ਗਈ ਸੱਜਣੋ ਬੱਛੀ। ਗਹਿਰੀ ਬੱਛੀ ਵੀ ਦਿਖਾ ਦੀ ਸਮਾਰ ਕੇ, ਤੇ ਉਦੋਂ ਬਾਅਦ ਫਿਰ ਗਾਂ ਵੀ ਦਿਖਾ ਦੀ। ਥਣ ਲੇਵਾ ਬਹੁਤ ਕੰਮ ਦਾ ਲੱਗਿਆ ਤੇ ਥਣ ਇਹਨੂੰ ਆ ਗਿਆ ਸੱਜਣੋ ਮੱਝਾਂ ਨਾਲ ਦਾ ਹੀ। ਆਰਡਰ ਬਿਲਕੁਲ ਨਾਲ ਲੱਗਵਾਂ ਜਿਹਾ ਰੱਖਦੀ ਆ। ਤੇ ਜਿਹੜੇ ਇਹਦਾ ਦੁੱਧ ਆ, ਨਸਲ ਦੇ ਹਿਸਾਬ ਨਾਲ ਦੁੱਧ ਇਹਦਾ ਤਕਰੀਬਨ ਤਕਰੀਬਨ ਰਾਜੂ ਮੱਝਾਂ ਦੇ ਬਰਾਬਰ ਹੀ ਹੋਊਗਾ ਨਾ।
ਮੱਝਾਂ ਨਾਲ ਦਾ ਹੀ ਹੋ ਬਈ ਯਾਰ। ਹਾਂ ਵੀਰੇ ਹਾਂ।
ਤੋਰ ਖੋਲ ਕੇ। ਸੂਆ ਕਿਹੜਾ?
ਦੂਜਾ ਬਾਈ,
ਸੂਆ ਦੂਜਾ ਤੇ ਜੇਰ ਜੱਪੇ ਦੀ ਗਰੰਟੀ ਆ।
ਉਹ ਗਾਰੰਟੀ ਆ ਬਾਈ ਆਪਣੀ।
ਆ ਜੇਰ ਬਾਈ ਕਹਿੰਦਾ ਆ ਗਈ ਇਹਦੀ ਡਨ ਤੇ ਜਰਸੀ ਕ੍ਰੋਸ ਚ ਆ ਗਈ। ਆ ਗਈ ਇਹ ਸੱਜਣੋ ਕ੍ਰੋਸ ਅੰਗ ਚ, ਗਰਮੀ ਚ ਚੱਲਣ ਵਾਲੀ ਆ। ਇਹਨੂੰ ਚਾਹੇ ਤੁਸੀਂ ਧੁੱਪੇ ਵੀ ਬੰਦੀ ਰੱਖਿਓ, ਕੋਈ ਐਡੀ ਸਮੱਸਿਆ ਨਹੀਂ ਆਉਂਦੀ। ਸੀਮਨ ਇਹਦੇ ਜਿਹੜਾ ਲਾ ਦੋਗੇ, ਬੱਚਾ ਉਦਾਂ ਦਾ ਪਾ ਦੂਗੀ, ਜਰਸੀ ਦਾ ਵੀ ਪਾ ਦੂਗੀ, ਆਇਰਸ਼ਾਇਰ ਦਾ ਵੀ ਪਾ ਦੂ, ਗਰਲੈਂਡੋ ਦਾ ਵੀ ਪਾ ਦੂ, ਕਿਉਂਕਿ ਸਾਰੇ ਕ੍ਰੋਸ ਜੀ ਆ ਗਏ ਤਕਰੀਬਨ। ਇਹਦੇ ਚ ਥੋੜਾ ਜਿਹਾ ਬੱਛੀ ਦਾ ਜ਼ਿਆਦਾ ਕਰਦੀ ਆ। ਬੱਛੀ ਇਹਦੇ ਨਾਲ ਚੰਗੀ ਕੁਆਲਿਟੀ ਦੀ ਆ। ਉਹ ਤੁਸੀਂ ਬੱਛੀ ਤੋਂ ਜੱਜਮੈਂਟ ਕਰ ਸਕਦੇ ਹੋ ਵੀ ਜਿੱਦਾਂ ਦਾ ਸੀਮਨ ਲਾ ਦਿਓਗੇ, ਬੱਚਾ ਇਹਨੇ ਉਦਾਂ ਦਾ ਹੀ ਪਾ ਦੇਣਾ ਹੈ। ਬਾਕੀ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਮਾਰ ਕੇ ਦਿਖਾ ਦਾਂਗੇ। ਇੱਥੋਂ ਗਰੀ ਆਰਡਰ ਦਿਖਾ ਦੇ, ਚਾਰੇ ਥਣ ਦਿਖਾ ਦੇ ਵਿਊ ਕਰਕੇ। ਮੱਝਾਂ ਦੇ ਏੜ ਗੇੜੀ ਆ ਗਿਆ ਥਣ ਇਹਦਾ, ਇੱਥੋਂ ਵਿਊ ਕਰਕੇ ਦਿਖਾ ਦੀ। ਗੈਪ ਵੀ ਸੋਹਣਾ ਰੱਖਦੀ ਆ। ਤੇ ਦੁੱਧ ਰਾਜੂ ਕਿੰਨਾ ਕੁ ਪਾ ਸਕਦੀ ਆ ਇਹ?
ਬਈ ਅਠਾਰਾਂ ਤੋਂ ਵੀਹ ਕਿਲੋ ਦੁੱਧ ਦੇ ਦੂ ਨਾਰਮਲ, ਮੱਝਾਂ ਨਾਲ ਦਾ ਹੀ ਬਈ ਯਾਰ।
ਤੇ ਦੇਊ ਮੱਝਾਂ ਨਾਲ ਦੇ ਨਾ। ਪੈਸੇ ਕਿੰਨੇ ਲਵੇਂਗਾ ਜੀ?
ਪੈਂਹਠ ਹਜ਼ਾਰ ਰੁਪਇਆ ਲੈ ਲਾਂਗੇ ਬਈ ਇਹਦਾ ਯਾਰ ਪੂਰਾ।
ਪੂਰਾ
ਮੌਕੇ ਤੇ ਮਾਨ ਤਾਨ ਕਰ ਦਾਂਗੇ।
ਮੌਕੇ ਤੇ ਮਾਨਤਾਨ ਹੋ ਜੂ।
ਹਾਂ ਵੀਰੇ ਹਾਂ।
ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਲੈ ਇਹਨੂੰ ਬਾਈ ਬੱਚਾ ਲਾ ਦੇ ਇੱਕ ਨੰਬਰ ਵਾਲੀ ਨੂੰ, ਤੂੰ ਰਾਜੂ ਦੋ ਨੰਬਰ ਵਾਲੀ ਤੇ ਆ ਜਾ, ਤੇ ਆਪਾਂ ਧਾਰਾ ਮਾਰ ਕੇ ਇਹਨੇ ਜ਼ਰੂਰ ਦਿਖਾ।
ਹਾਂ ਬਈ ਹਾਂ।
ਤੇ ਹੁਣ ਮਾਰਦੇ ਗਰੀ ਆ ਦੋ ਨੰਬਰ ਵਾਲੀ ਤੇ ਕੈਮਰੇ। ਪੋਲੀ ਜੀ ਕਿਵੇਂ ਲੱਗਦੀ ਆ ਥੱਲੇ?
ਇਹ ਬਈ ਯਾਰ ਜਿਆਦੀ ਚੋਤੀ ਬਈ ਇਹਨੇ ਯਾਰ, ਖਾਲੀ ਵਾਂਗੂ ਹੀ ਕਰਤੀ, ਜਿਆਦੀ ਚੋਤੀ ਸੀ।
ਠੀਕ ਆ ਗੱਲ।
ਇਹ ਵੀ ਸਵੇਰੀ ਸੂਈ ਹੈ।
ਥਣ ਦਾ ਸਾਈਜ਼ ਸੋਹਣਾ ਰੱਖਦੀ ਹੈ ਨਾ।
ਹਾਂ ਬਈ ਹਾਂ।
ਆ ਗਈ ਇਹ ਵੀ ਕ੍ਰੋਸ ਅੰਗ ਚ। ਇਹਦੇ ਨਾਲ ਬੱਚਾ ਕੀ ਆ?
ਕ੍ਰਾਸ ਅੰਗ ਚ ਆ ਬਈ। ਇਹ ਨਾ ਬੱਚਾ ਵੀਰੇ।
ਤੋਰ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ?
ਦੂਜਾ ਵੀਰੇ।
ਸੂਆ ਸੱਜਣੋ ਇਹਦਾ ਵੀ ਦੂਜਾ ਤੇ ਢਾਂਚੇ ਦੀ ਆ ਗਈ ਮਜ਼ਬੂਤ। ਸਟਰਕਚਰ ਦੀ ਗੱਲ ਕਰ ਲਈ ਆਪਾਂ। ਤੇ ਦੁੱਧ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਵੀ ਮੱਝਾਂ ਦੇ ਏੜ ਗੇੜੀ ਪਾ ਦੂ, ਕਿਉਂਕਿ ਕ੍ਰੋਸ ਅੰਗ ਵਾਲੀਆਂ ਗਾਵਾਂ ਨੇ ਜਿਹੜੀਆਂ ਮੌਸਮ ਦੇ ਹਿਸਾਬ ਨਾਲ ਕਲੈਕਸ਼ਨ ਹੁੰਦੀ ਆ। ਜਿੱਦਾਂ ਸਰਦੀ ਹੁੰਦੀ ਆ, ਸਰਦੀ 'ਚ ਐਚ ਐਫ ਚੱਲਦੀਆਂ, ਤੇ ਜਿਹੜਾ ਹੁਣ ਮੌਸਮ ਹੈ, ਮੌਸਮ ਦੇ ਹਿਸਾਬ ਨਾਲ ਇਹ ਕੁਆਲਿਟੀ ਆ ਜਿਹੜੀ ਪੂਰੀ ਬੈਸਟ ਰਹੂਗੀ। ਤੇ ਬਾਕੀ ਥਣਾਂ ਦਾ ਗੈਪ ਆ ਜਿਹੜਾ, ਗੈਪ ਵੀ ਸੋਹਣਾ ਰੱਖਦੀ ਆ, ਤੇ ਜਿਹੜਾ ਸਾਈਜ਼ ਆ, ਸਾਈਜ਼ ਵੀ ਇਹਦਾ ਬਾਕਮਾਲੀ ਆ। ਘੁਮਾ ਦੇ ਰਾਜੂ, ਕੇਰਾਂ ਹੋਰ ਦਵਾ ਦੇ ਗੇੜਾ।
ਗਰੀ ਆਰਡਰ ਤੇ ਮਾਰਦੀ ਕੈਮਰਾ ਉਹ, ਥਣ ਦਾ ਸਾਈਜ਼ ਦਿਖਾ ਦੇ ਵਿਊ ਕਰਕੇ। ਥਣ ਰੱਖਦੀ ਆ ਕੱਲਾ ਕੱਲਾ ਤੇ ਬੌਲੇ ਚ ਬਾਈ ਕਹਿੰਦਾ ਖਾਲੀ ਵਾਂਗੂ ਕਰਤੀ ਇਹ। ਚਵਾਈ ਦੀ ਰਾਜੂ ਕਿਵੇਂ ਆ?
ਓਕੇ ਦੀ ਰਿਪੋਰਟ ਆ ਬਾਈ।
ਹੈਗੀ ਸੌ ਦੀ ਸੌ।
ਮੈਂ ਕਹਿੰਦਾ ਗੂਠੇ ਨਾਲ ਦੀ ਚਵਾਈ ਆ ਬਾਈ ਯਾਰ।
ਆ ਗਈ ਬਿਲਕੁਲ ਨਵੇਂ ਹਾਣ ਜੀ ਹੈ ਨਾ, ਆ ਗਈ ਸੱਜਣੋਂ ਨਵੇਂ ਹਾਣ ਜੀ।
ਹਾਂ ਬਾਈ ਹਾਂ।
ਪਰ ਜਿਹੜਾ ਥਾਣਾ ਥਾਣੇ ਨੂੰ ਵੀ ਗੁੱਲੇ ਵਾਲੇ ਹੀ ਲੱਗਿਆ, ਜਿਵੇਂ ਆਪਾਂ ਕਹਿ ਲੈਂਦੇ ਦੂਰਾ ਥਣ, ਦੂਰੇ ਥਣ ਦੀ ਮਾਲਕ ਹੈ। ਆਰਡਰ ਦੀ ਜੜ ਫੁੱਲ ਮਜ਼ਬੂਤ ਆ। ਤੇ ਦੁੱਧ ਦੀ ਕੀ ਰਿਪੋਰਟ ਆ ਇਹਦੀ?
ਬਾਈ ਦੁੱਧ ਨਾਰਮਲ ਵੀਹ ਕਿਲੋ ਮੰਨ ਕੇ ਲੈ ਬੱਚੀ ਦਾ ਯਾਰ।
ਵੀਹ ਕਿਲੋ ਦੇ ਏੜ ਗੇੜ।
ਹਾਂ,
ਤੇ ਆ ਗਈ ਇਹ ਵੀ ਕ੍ਰੋਸ ਅੰਗ ਚ ਨਾ ਆ, ਗਰਮੀ ਗੁਰਮੀ ਮੰਨਣ ਵਾਲੀ ਨਹੀਂ ਹੈਗੀ।
ਕ੍ਰਾਸ ਚ ਆ ਬਾਈ ਯਾਰ ਇਹ ਵੀ। ਹਾਂ ਬਾਈ ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀ ਪੈਂਹਠ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ GuRi.
ਇੱਥੋਂ ਦਿਖਾ ਗਰੀ ਆਰਡਰ, ਹੁਣ ਸੈੱਟ ਜੇ ਖੜੀ ਦੀ ਸਮਾਰ ਕੇ ਇੱਥੋਂ ਦਿਖਾ ਦੇ। ਪੋਲੀ ਪੂਰੀ ਪਈ ਆ ਥੱਲਿਓਂ ਹਜੇ ਤੇ ਥਣ ਸੋਹਣਾ ਰੱਖਦੀ ਆ। ਤੇ ਆਹ ਚੀਜ਼ਾਂ ਢਿੱਲਾਂ ਢੁੱਲਾਂ ਆਈਆਂ ਬਹੁਤ ਪਈਆਂ ਇਹਦੇ ਚ ਜੀ, ਇੱਥੋਂ ਕਰ ਸਕਦੇ ਹੋ ਚੈੱਕ। ਲੈ ਆ ਗਈ ਬਾਈ ਗਾਂ ਇਹ ਆ ਘਰ ਦੇ ਬੱਚਾ ਬੰਨੇ ਲੈ ਇਹਦੀਆਂ ਧਾਰਾਂ ਤੁਹਾਨੂੰ ਦਿਖਾ ਦਨੇ ਮਾਰ ਕੇ। ਥਣ ਦਾ ਸਾਈਜ਼ ਇਹਦਾ ਬਾਕਮਾਲ ਹੀ ਆ ਗਿਆ, ਜਿੱਦਾਂ ਤੁਹਾਨੂੰ ਮੈਂ ਦੱਸਿਆ ਨਾ ਵੀ ਮੱਝਾਂ ਦਾ ਉਹ ਗੱਲਬਾਤ ਹੀ ਆ। ਤੇ ਪਸਮਾ ਪਸਮੂ ਇੱਥੋਂ ਦਿਖਾ ਦੇ ਪਸਮਾ ਦਾ ਥਣ ਮਾਰ ਦੇ ਧਾਰਾਂ ਉਸਤਾਦ, ਬਾਲਟੀ ਜੀ ਮਾਰ ਦੇ ਜੇ ਥੱਲੇ। ਤੈਨੂੰ ਪਤਾ ਸੱਜਣ ਫਿਰ ਆਪਣੇ ਗਾਲਾਂ ਕੱਢਦੇ ਆ ਵੀ ਤੇਰਵੇਂ ਰਤਨ ਦੀ ਬੇਅਬਦੀ ਕਰਦੇ ਹੋ। ਚਵਾਈ ਦੀ ਫੋਕੀ ਆ ਨਾ, ਪਿਛਲਿਆਂ ਤੋਂ ਵੀ ਮਾਰਦੇ।
ਬਾਈ ਜਮੀ ਪੋਲੀ ਆ ਯਾਰ ਬਾਈ।
ਤੇ ਰੇਟ ਇਹਦਾ ਕੀ ਦੱਸਿਆ ਸੀ ਰਾਜੂ?
ਪੈਂਹਠ ਹਜ਼ਾਰ ਬਾਈ।
ਆ ਰੇਟ ਬਾਈ ਕਹਿੰਦਾ ਪੈਂਹਠ ਹਜ਼ਾਰ ਆ, ਨਾਲ ਇਹਦੇ ਆ ਗਈ ਬੱਛੀ। ਬਸ ਛੱਡ ਦੇ, ਮਾਨ ਤਾਨ ਜਾਂ ਇਹਦੇ ਚ ਹੋ ਜਾਊਗਾ। ਜੇ ਕਿਸੇ ਨੇ ਜੋੜਾ ਲੈਣਾ ਜੋੜੇ ਚੋਂ ਕਰ ਦਿਆਂਗੇ।
ਹੋ ਜਾਊਗਾ ਬਾਈ, ਜੋੜੇ ਤੋਂ ਵੀ ਕਰ ਦਾਂਗੇ ਬਾਈ।
ਇਹਦਾ ਵੀ ਪੈਂਹਠ ਹੈ, ਇੱਕ ਲੱਖ ਤੇ ਤੀਹ ਹਜ਼ਾਰ ਹੋ ਗਿਆ, ਜੋੜੇ ਚ ਹੋ ਜੂ ਮਾਨ ਤਾਨ।
ਹਾਂ ਬਾਈ, ਇਹਦਾ ਵੀ ਪੈਂਹਠ ਆ। ਹਾਂ ਵੀਰੇ, ਮਾਨ ਤਾਨ ਕਰ ਦਾਂਗੇ ਬਾਈ।
ਤੇ ਹੁਣ ਆ ਜਾ ਗਰੀ ਤਿੰਨ ਨੰਬਰ ਵਾਲੀ ਤੇ ਆਹ ਬੈਡ ਵੀ ਦਿਖਾ ਦੇ। ਇਹ ਆ ਗਈ ਫੁੱਲ ਵੱਡੇ ਕੱਦ ਕਾਠ ਚ, ਲੰਬੀ ਵੀ ਫੁੱਲ ਆ ਤੇ ਕੱਦ ਵੀ ਫੁੱਲ ਵੱਡਾ ਤੇ ਥੱਲੇ ਦੀ ਵੀ ਬਿਲਕੁਲ ਸਾਫ਼ ਆ ਗਈ। ਜੇ ਗੱਲ ਕਰ ਲਈਏ ਥਾਣੇ ਨੂੰ ਲੱਗਿਆ ਗੁਲਾਬੀ, ਗੁਲਾਬੀ ਕਲਰ ਦਾ ਥਣ ਲੱਗਿਆ, ਸੁਭਾਅ ਦੀ ਠੰਡੀ ਆ, ਥੋੜੀ ਜਿਹੀ ਐਰ ਸ਼ਹਿਰ ਕ੍ਰੋਸ ਆ ਗਈ ਹੈ ਨਾ, ਲਾਲੀ ਜੀ ਤੇ ਆ ਗਈ।
ਹਾਂ ਵੀਰੇ ਹਾਂ,
ਇੱਥੋਂ ਦਿਖਾ ਦੇ ਆਰਡਰ ਇਹਦਾ, ਵੱਡੀ ਬੁੱਢੀ ਵਾਲਾ ਕੋਈ ਲੇਖਾ ਨਹੀਂ ਹੈਗਾ। ਤੇ ਸੁਭਾਅ ਦੀ ਆ ਗਈ ਜਮਾ ਠੰਡੀ ਸੀ, ਆਰਡਰ ਐਨ ਫਿਕਸ ਰੱਖੂ ਜਮਾ।
ਠੰਡੀ ਆ ਬਾਈ।
ਇਹ ਤੋਰਦੇ ਆ ਇਹਨੂੰ। ਸੂਆ ਰਾਜੂ ਕਿਹੜਾ ਦਾ?
ਦੂਜਾ ਵੀਰੇ।
ਦੂਜਾ ਸੂਆ।
ਹਾਂ ਵੀਰੇ।
ਤੇ ਬਾਡੀ ਦੀ ਪੂਰੀ ਚੜਾਈ ਆ ਗਈ ਹੈ ਨਾ।
ਹਾਂ ਬਾਈ,
ਹਾਂ, ਬਾਡੀ ਵਾਲੇ ਪੱਖ ਤੋਂ ਆ ਗਈ ਸੱਜਣੋਂ ਫੁੱਲ ਚੜਾਈ ਵਾਲੀ, ਕੱਦ ਵੀ ਚੰਗਾ, ਲੰਬੀ ਵੀ ਚੰਗੀ ਆ। ਤੇ ਬਾਕੀ ਲੈਗ ਸਕੋਰ ਵਾਲੇ ਪੱਖ ਤੋਂ ਵੀ ਆਪਾਂ ਇਹਨੂੰ ਕਹਿ ਸਕਦੇ ਆਂ ਵੀ ਫੁੱਲ ਮਜ਼ਬੂਤ ਆ ਗਈ ਲੈਗ ਸਕੋਰ ਵਾਲੇ ਪੱਖ।
ਠੰਡੀ ਸੀਲ ਬਹੁਤ ਆ ਬਾਈ ਯਾਰ।
ਕੇਰਾਂ ਹੋਰ ਘੁਮਾ ਦੇ ਰਾਜੂ ਐਂ ਦੀ, ਕਰਾ ਦੇ ਤਸੱਲੀ ਕਰੀ ਸਮਾਰ ਕੇ ਦੇਖਣ ਵਾਲਿਆਂ ਦੀ। ਓਏ ਆ ਬਚੀ ਜੀ ਤਾਂ ਨਹੀਂ ਚੱਲਦੀ ਰਾਜੂ?
ਨਾ ਵੀਰੇ ਨਾ।
ਦੁੱਧ ਦੀ ਕੀ ਰਿਪੋਰਟ ਆ?
ਦੁੱਧ ਦੇ ਦੂ ਚੌਵੀ ਪੱਚੀ ਕਿਲੋ ਬੱਚੀ ਬਾਈ।
ਚੌਵੀ ਪੱਚੀ ਕਿਲੋ। ਤੇ ਜੀ ਆ ਘੱਟ ਲਾਇਆ ਲੱਗਦਾ ਹਨਾ, ਕਿਵੇਂ ਆ ਸੀਨ?
ਨਾ ਬਾਈ, ਵੈਸੀ
ਇੱਥੇ ਰੋਕ ਲੈ, ਇੱਥੇ ਰੋਕ ਲੈ, ਮਾੜੀ ਰੋਕ ਲੈ ਇੱਥੇ। ਇੱਥੇ ਦਿਖਾ ਦੇ ਗਰੀ ਨੇੜੇ ਲਾ ਕੇ, ਗਾਂ ਵਾਲੇ ਬੰਨੇ ਵੀ ਦਿਖਾ ਦੀ ਤੇ ਪਿਛਾਂ ਵਾਲੇ ਪੱਖ ਤੋਂ ਵੀ ਦਿਖਾ ਦੀ, ਆਰਡਰ ਦਿਖਾ ਦੀ ਹਰੇਕ ਪੱਖ ਤੋਂ।
ਆ ਮੁੱਠੀ ਵਾਲਾ ਥਣ ਲੱਗਿਆ ਹੋਇਆ ਬਾਈ ਯਾਰ।
ਨਾਲ ਇਹਦੇ ਕੱਦ ਦਾ ਆਈਡੀਆ ਕਰਾ ਦੀ ਪਛਾਣ ਹੋ ਗਈ,
ਸਵੇਰੀ ਆਈ ਨਾ ਬਾਈ, ਜੀ ਨਹੀਂ ਲਾਇਆ ਹਲੇ ਥੋੜਾ ਜਿਹਾ ਬੈਠ।
ਕੱਦ ਕਾਠ ਦਾ ਵੀ ਆਈਡੀਆ ਹੋ ਜਾਊਗਾ। ਤੇ ਓਵਰ ਫੈਟ ਨਹੀਂ ਹੈਗੀ ਕਿਤੇ ਵੀ, ਜਿੱਦਾਂ ਆਪਾਂ ਕਹਿੰਦੇ ਨੇ ਪਸ਼ੂ ਚਾਰ ਨਾਲ ਮੋਟਾ ਕੀਤਾ ਵਿਆ, ਉਦਾਂ ਦੀ ਗੱਲਬਾਤ ਨਹੀਂ, ਓਵਰ ਫੈਟ ਨਹੀਂ ਹੈਗੀ। ਆਰਡਰ ਰੱਖੂਗੀ ਫੁੱਲ ਫਿਟਿੰਗ ਵਾਲਾ। ਥਣ ਦਾ ਸਾਈਜ਼ ਤੁਹਾਡੇ ਸਾਹਮਣੇ ਆ, ਹੱਥੀ ਚਵਾਈ ਵਾਲਾ ਲੱਗਿਆ। ਤੇ ਦੁੱਧ ਦੀ ਜਿਹੜੀ ਰਿਪੋਰਟ ਆ ਉਹ ਬਾਈ ਕਹਿੰਦਾ ਚੰਗੀ ਹੈ ਇਹਦੀ, ਚੌਵੀ ਪੱਚੀ ਕਿਲੋ ਦੇ ਏੜ ਗੇੜ ਵਾਲੀ ਆ। ਤੇ ਮੌਸਮ ਆ ਜਿਹੜਾ, ਮੌਸਮ ਨੂੰ ਵੀ ਚੱਲੂਗੀ ਅੱਗੇ, ਜਿੱਦਾਂ ਦਾ ਮੌਸਮ ਆ ਆਈ ਜਾਂਦਾ ਅੱਗੇ।
ਹਾਂ ਵੀਰੇ।
ਇਹਦਾ ਰਾਜੂ ਰੇਟ ਫਿਰ?
ਵੀਰੇ ਹਾਂ ਨਾ, ਇਹ ਮੁੱਲ ਪਚੱਤਰ ਕਰਾ ਲਓ ਇਹਦਾ, ਅੱਸੀ ਕਰਾ ਲਓ, ਬਹੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ।
ਹਾਂਜੀ, ਦੇ ਦਾਂਗੇ, ਐ ਨਾ ਕਹਿ ਦੀ ਵੀ ਬੈਗੀ।
ਹਾਂ, ਮੌਕੇ ਤੇ ਮਾਨ ਤਾਨ ਕਰਾਂਗੇ ਬਈ।
ਬਹੱਤਰ ਚੋਂ ਲੈ ਮੌਕੇ ਤੇ ਰਾਜੂ ਕਹਿੰਦਾ ਮਾਨ ਤਾਨ ਕਰ ਦਿਆਂਗੇ, ਬਹੱਤਰ ਚੋਂ ਛੋਟ ਛੂਟ ਜਿਹੀ ਵਾਲਾ ਕੰਮ ਹੀ ਹੋਊਗਾ, ਜ਼ਿਆਦਾ ਫਰਕ ਨਹੀਂ ਹੈਗਾ ਗੱਲ 'ਚ ਨਾ।
ਹਾਂ ਹਾਂ ਵੀਰੇ, ਜ਼ਿਆਦਾ ਫਰਕ ਨਹੀਂ ਪੈਣਾ ਬਈ ਯਾਰ, ਨਾਰਮਲ ਆਪਣੇ ਪਹਿਲੀ ਰੇਟ ਉਹਨੇ ਉਹਨੇ ਕਰੇ ਹੋਏ ਨੇਗੇ।
ਹਾਂ, ਜੇ ਕੋਈ ਭਰਾ ਕਹਦੇ ਵੀ ਸੱਠ ਪੈਂਹਠ ਵਾਲਾ ਸੀਨ ਹੋ ਜਾਊਗਾ, ਉਦਾਂ ਦਾ ਸੀਨ ਨਹੀਂ ਹੋਣਾ। ਰੇਟ ਜਿੰਨੇ ਕਿ ਮੈਂ ਵੀਡੀਓ 'ਚ ਕਰਾਉਣਾ ਹੁੰਦਾ, ਤਕਰੀਬਨ ਤਕਰੀਬਨ ਰੇਟ ਸੱਜਣੋਂ ਫਿਕਸ ਰੇਟ ਗੇਟ ਜੀ ਹੁੰਦੇ ਨੇ। ਤੇ ਆਰਡਰ ਦੇ ਗੈਰੀ ਇੱਕ ਵਾਰੀ ਹੋਰ ਮਰਵਾ ਦੇ ਝਲਕ ਇੱਥੋਂ, ਥਣ ਦੇ ਸਾਈਜ਼ ਦਾ ਆਈਡੀਆ ਹੋ ਜਾਊਗਾ, ਆਰਡਰ ਦਾ ਆਈਡੀਆ ਹੋ ਜੂ ਦੇਖਣ ਵਾਲੇ ਭਰਾਵਾਂ ਨੂੰ। ਤੇ ਹੁਣ ਮਾਰਦੇ ਆ ਵੱਡੀ ਜਰਸੀ ਤੇ, ਫੁੱਲ ਵੱਡੀ ਆ, ਇਹਦੇ ਬਰਾਬਰ ਹੀ ਘਾਟ ਆ।
ਫੁੱਲ ਵੱਡੀ ਆ ਬਈ ਯਾਰ, ਪਿਓਰ ਪੰਜਾਬ ਵਾਲੀ ਆ।
ਧੋਰ ਖੋਲ ਕੇ ਕੱਚੀ ਕੱਚੀ ਜ਼ਰੂਰ ਆ, ਪਰ ਵੱਡੀ ਦਾ ਆਪਾਂ ਜੇ ਗੱਲ ਕਰ ਲਈਏ ਨਾ, ਐਚ ਐਫ ਵਾਲਾ ਸਿਸਟਮ ਹੀ ਆ, ਜਿੱਦਾਂ ਦਾ ਐਚ ਐਫ ਦਾ ਕੱਦ ਹੁੰਦਾ, ਬਾਡੀ ਬੂਡੀ। ਥਣ ਸਿੰਗਲ ਚਾਰ ਆ ਗਏ, ਫੋਰ ਸ਼ਾਂਕ ਵਾਲਾ ਸਿਸਟਮ ਨਹੀਂ ਹੈਗਾ। ਤੇ ਆ ਗਈ ਜਰਸੀ 'ਚ, ਕਲਰ ਵਾਈਜ਼ ਵੀ ਸ਼ਾਨਦਾਰ ਆ ਗਈ। ਤੇ ਬਾਡੀ weight ਤਾਂ ਇਹਦਾ ਬਾ ਕਮਾਲ ਹੀ ਆ, ਜੇ ਜਿੰਨੀ ਕੁ ਤਾਰੀਫ ਕਰ ਲਈਏ ਬਾਡੀ weight ਦੀ ਉਨੀ ਕੁ ਥੋੜੀ ਆ, ਜਿੱਦਾਂ ਲੈਗ ਸਕੋਰ ਵਾਲੇ ਪੱਖ ਦੀ ਕਰ ਲਈਏ ਹਨਾ, ਤੇ ਚਮਕ ਚੁਮਕ ਵਾਲੀ ਕਰ ਲਈਏ। ਸੂਆ ਰਾਜੂ ਕਿਹੜਾ, ਕਿੰਨੇ ਦਿਨ ਪੈਂਡਿੰਗ ਨੇ?
ਦੂਜਾ ਵੀਰੇ, ਬਾਰਾਂ ਤੇਰਾਂ ਦਿਨ ਲੈ ਜੂ ਬੈੜ ਬਾਈ।
ਘੁਮਾ ਦੇ ਕਿਰਾਂ ਹੋਰ ਐਨ ਦਿਖਾ ਦੀ ਗੈਰੀ, ਇੱਥੇ ਤੋਂ ਜਦੋਂ ਮੁੜੂਗੀ ਥਣਾਂ ਦਾ ਸਾਈਜ਼ ਦਿਖਾ ਦੀ। ਤੇ ਦਿਨ ਬਾਰਾਂ ਤੋਂ ਤੇਰਾਂ ਲੈ ਜੂਗੀ, ਥੱਲਿਓਂ ਸ਼ੁਰੂ ਹੋਈ ਹੋਈ ਆ ਬੱਚੀ। ਤੇ ਪਿੱਛੇ ਤੋਂ ਇਹਦੀ ਬਾਡੀ ਦੀ ਜਿਹੜੀ ਚੜਾਈ ਆ, ਜਦੋਂ ਵਾਪਸ ਆਊਗੀ ਉਹ ਚੜਾਈ ਵੀ ਦਿਖਾ ਦੀ। ਤੇ ਬਾਕੀ ਇੱਥੇ ਤੋਂ ਇਹਦੀ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਵੀ ਫੁੱਲ ਆ। ਤੇ ਜਿੱਦਾਂ ਆਪਾਂ ਕਹਿ ਨਹੀਂ ਦਿੰਦੇ ਵੀ ਪੇਟ ਵਾਲੀ ਗਾਂ ਯਾਰ, ਪੇਟ ਵਾਲੀ ਆ, ਵਜਨ ਵਾਲੀ। ਤੇ ਇੱਥੋਂ ਇਹਦੀ ਚੜਾਈ ਦਿਖਾ ਦੀ ਪਿਛਾਂ ਵਾਲੇ ਪਾਸੇ। ਲੈ ਚੱਲ ਬਈ, ਚੜਾਈ ਆ ਗਈ ਫੁੱਲ, ਜਿੱਦਾਂ ਦੀ ਆਪਾਂ ਐ ਕਹਿ ਸਕਦੇ ਹਾਂ ਯਾਰ ਇੱਕ ਬੁੱਲ ਦੀ ਚੜਾਈ ਹੁੰਦੀ ਆ, ਉਹ ਗੱਲਬਾਤ ਆ। ਇਹਦਾ ਰਾਜੂ ਕੀ ਰਿਪੋਰਟ ਆ ਦੁੱਧ ਦੀ?
ਬਈ ਇਹਨੇ ਚੌਵੀ ਕਿਲੋ ਦਾ ਦੁੱਧ ਦਿੱਤਾ ਹੈ ਪਲੂਣ ਵੱਛੀ ਨੇ ਬਈ।
ਆ ਪਾਈਪ ਜੀ ਦਿਖਾ ਗੈਰੀ ਦੁੱਧ ਵਾਲੀ ਨੇੜੇ ਲਾ ਕੇ ਓਏ, ਨਾਲੇ ਅਜੇ ਸ਼ੁਰੂ ਹੋਈ ਆ, ਜਦੋਂ ਚੱਲ ਪਈ ਨੇੜੇ ਲੱਗ ਗਈ ਉਦੋਂ ਬਾਹਲੀ ਫਲਾਵਟ ਚ ਹੋ ਜਾਊਗਾ ਸਿਸਟਮ।
ਠੰਡੀ ਸੀਲ ਮਿੱਠੀ ਬਹੁਤ ਆ ਬਈ, ਦੇਖੀ ਥਣ ਵੀ ਮੁੱਠੀ ਵਾਲਾ ਬਈ, ਜਮੀ ਫੋਕੀ ਠੰਡੀ,
ਤੇ ਸੁਭਾਅ ਦੀ ਠੰਡੀ ਸੀਲ ਆ। ਤੇ ਬਾਕੀ ਇੱਥੋਂ ਗੈਰੀ ਇਹਦੇ ਕੱਦ ਦਾ ਵੀ ਅੰਦਾਜ਼ਾ ਕਰਾ ਦੀ, ਕਿਉਂਕਿ ਵੀਡੀਓ ਵਾਲਿਆਂ ਤੇ ਅਕਸਰ ਇਲਜ਼ਾਮ ਜਿਹਾ ਲੱਗ ਜਾਂਦਾ ਵੀ ਛੋਟੀ ਨੂੰ ਵੱਡੀ ਬਣਾ ਦਿੰਦੇ ਨੇ, ਆਪਣੇ ਕੋਲੇ ਉਹ ਸੀਨ ਹੁੰਦਾ ਨਹੀਂ। ਤੇ ਆਹ ਚੀਜ਼ ਜਿਹੜੀ ਆਹ ਚੀਜ਼ ਦੀ ਗਲਾਈ ਹੈ ਇਹਦੀ, ਆਹ ਗਲਾਈ ਤੇ ਆਹ ਚੜਾਈ ਦਿਖਾ ਦੇ, ਤੇ ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਦਿਖਾ ਦੇ, ਗੈਪ ਕਿੰਨਾ ਆ ਗਿਆ ਝੱਟ।
ਫੁੱਲ ਸਾਈਜ਼ ਆ ਬਈ ਯਾਰ,
ਦੁੱਧ ਵਾਲਾ ਪੀਸ ਹੀ ਆ। ਬਾਕੀ ਉਹੀ ਗੱਲ ਆ ਵੀ ਦੁੱਧ ਤੇ ਪੁੱਤ ਹਨਾ ਰਾਜੂ, ਐਵੇਂ ਕਰਮਾਂ ਦਾਨ ਵੀ ਹੁੰਦੇ ਨੇ ਹਨਾ।
ਕਰਮਾਂ ਦਾ ਹੀ ਆ ਬਈ ਯਾਰ। ਹਾਂ
ਹਾਂ, ਜਿਹੜੇ ਭਰਾ ਨੇ ਚੀਜ਼ ਲੈਣੀ ਆ ਉਹਨੇ ਲੈਣੀ ਆ ਆਪਦੀ ਸਮਝ ਨਾਲ, ਤੇ ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ, ਪਲੇਸ ਦੱਸਣਾ ਵੀ ਕਿਹੜੇ ਸੱਜਣ ਕੋਲੇ ਕਿੱਥੇ ਉਹ ਖੜਾ। ਕੱਚੀ ਦੇ ਪੈਸੇ ਦੇ
ਬਈ ਅੱਜ ਦਾ ਰੇਟ ਇਹ ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਅੱਜ ਮਾੜਾ ਮੋਟਾ ਦਾ ਡਾਵਾਂਗੇ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਪਰ ਗਾਂ ਫੁੱਲ ਵਿਸ਼ਾਲ ਆ ਗਈ।
ਹਾਂ, ਮੌਕੇ ਤੇ ਮਾਨ ਤਾਨ ਕਰ ਦਾਂਗੇ ਬਈ ਯਾਰ।
ਤੇ ਹੁਣ ਦੋ ਨੰਬਰ ਵਾਲੀ ਵੀ ਪਸਮ ਗਈ, ਬੱਚਾ ਲਾਤਾ। ਧਾਰਾਂ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ, ਕਿਉਂਕਿ ਇਹ ਦੋਨੇ ਸੂਈਆਂ ਪਈਆਂ। ਇਹਦੇ ਨਾਲ ਆ ਗਿਆ ਮੇਰਾ ਖਿਆਲ ਆ ਮੇਲ ਕਾਫ ਰਾਜੂ, ਹਨਾ?
ਹਾਂ ਬਈ,
ਥਣ ਦਾ ਸਾਈਜ਼ ਬਹੁਤ ਸ਼ਾਨਦਾਰ ਕੱਢਿਆ ਇਹਨੇ। ਆ ਬੌਲਾ ਹੀ ਮਾਰਦੀ ਆ ਪੀਲਾ, ਜਿੱਦਾਂ ਆਪਾਂ ਕਹਿ ਲਈਏ ਨਾ ਕਈ ਵਾਰੀ ਪਸ਼ੂ ਸਾਫਰ ਕਰਕੇ ਹਨਾ ਇੱਕ ਦੋ ਦਿਹਾੜੀਆਂ ਪਹਿਲਾਂ ਸੂਪਾਂ ਦਾ ਹਨਾ, ਕਿਉਂਕਿ ਪੰਜ ਸੱਤ ਦਿਨਾਂ 'ਚ ਜਾ ਕੇ ਨਾ ਜਦੋਂ ਇਹਦਾ ਸਹੀ ਸਮਾਂ ਹੋਣਾ ਉੱਥੇ ਜਾ ਕੇ ਇਹਨੇ ਸੈੱਟ ਹੋ ਜਾਣਾ ਬਾਈ, ਜਦੋਂ ਸੂਣ ਦੇ ਨੇੜੇ ਆਉਣਾ।
ਇੱਕ ਦੋ ਦਿਨ ਪਹਿਲਾਂ ਸੂਪੀ ਬਈ ਯਾਰ। ਆਹ ਦੇ ਜਮੀ ਬਈ ਹਲਦਾ ਦੇਖੀ, ਆਹ ਦੇ
ਚਵਾਈ ਚਬੂਈ ਵਾਲਾ ਦਾ ਸੌ ਦਾ ਸੌ ਆ ਕੰਮ, ਇੱਕ ਵਾਰੀ ਪਿਛਲਿਆਂ 'ਚ ਵੀ ਮਾਰਦੀ ਬਾਈ। ਚਵਾਈ ਨਿਕਲੂ ਜਮਾ ਫੋਕੀ 'ਚ, ਜਵਾਕ ਹੀ ਚੋਲੇ ਕੋਈ ਉਹਨੂੰ, ਬਜ਼ੁਰਗ ਚੋਲੇ, ਜਵਾਕ ਚੋਲੇ, ਤੇ ਬਿਨਾਂ ਨਿਆਣੇ ਤੋਂ।
ਪੰਜ ਸਾਲ ਦਾ ਜਵਾਕ ਚੋਲੇ ਬਈ ਯਾਰ।
ਸੁਭਾਅ ਦੀ ਠੰਡੀ ਸੀਲ ਤੇ ਥਣ ਦਾ ਸਾਈਜ਼ ਦਿਖਾ ਦੀ ਕਰੀ, ਇੱਥੇ ਤੋਂ ਥਣ ਦਾ ਸਾਈਜ਼ ਵੀ ਕਰਾ ਦੇ ਚੈੱਕ। ਤੇ ਰੇਟ ਇਹਦਾ ਸੱਜਣੋਂ ਤੁਹਾਨੂੰ ਦੱਸ ਹੀ ਦਿੱਤਾ ਸੀ ਦੋਨਾਂ ਦਾ ਪੈਂਹਠ ਪੈਂਹਠ ਹਜ਼ਾਰ ਰੁਪਈਆ। ਤੇ ਇਹਦਾ ਰਾਜੂ ਬਹੱਤਰ ਦੱਸਿਆ ਸੀ।
ਹਾਂ ਵੀਰੇ,
ਹਾਂ, ਤਿੰਨ ਨੰਬਰ ਵਾਲੀ ਇਹ ਬੱਚੀ ਦਾ ਤੁਹਾਨੂੰ ਬਹੱਤਰ ਹਜ਼ਾਰ ਰੁਪਈਆ ਰੇਟ ਦੱਸਿਆ ਸੀਗਾ ਵੱਡੀ ਬੈੜ ਦਾ, ਤੇ ਇਹਦਾ ਬਾਈ ਨੇ ਕੀਤਾ ਬਿਆਸੀ ਹਜ਼ਾਰ ਰੁਪਈਆ। ਜੋੜਾ ਜੋੜਾ ਪਾਉਂਗੇ ਉਹ ਹਿਸਾਬ ਨਾਲ ਹੋ ਜਾਊਗਾ। ਤੇ ਹੁਣ ਮਾਰਦੇ ਕਰੀਏ ਤੇ ਕੈਮਰਾ ਸੈੱਟ ਬੜੀ ਖੜੀ ਆ, ਪਹਿਲਾਂ ਆਰਡਰ ਵਾਲੇ ਪੱਖ ਤੋਂ ਕਰਾ ਦੇ ਚੈੱਕ। ਇੱਥੋਂ ਨਾੜਾਂ ਨੂੜਾਂ ਬਹੁਤ ਨੇ ਤੇ ਜਰਸੀ ਚਮਕ ਚਮਕ ਬਹੁਤ ਹੈ ਹਨਾ, ਤੇ ਗਲਾਈ ਗਲੂਈ ਵੀ ਫੁੱਲ ਆ ਗਈ।
ਹਾਂ ਵੀਰੇ, ਗਲਾਈ ਗਲੂਈ ਬਾਜਨ ਬੁਜਨ ਬਾਹਲਾ ਬਈ ਯਾਰ, ਪਾਊਡਰ ਤੇ ਪਈ ਹੋਈ ਆ ਬੈੜਾ।
ਤੋਰ ਤੋਰ ਖੋਲ ਕੇ। ਇਹਦਾ ਸੂਆ ਕਿਹੜਾ?
ਦੂਜਾ ਬਈ।
ਦੂਜਾ ਸੂਆ ਪਿਓਰ।
ਹਾਂ ਬਈ, ਲੈ ਜੂ ਹਫਤਾ ਵੀਰੇ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ ਰਾਜੂ? ਇੱਕ ਹਫਤਾ।
ਹਾਂ,
ਸ਼ਾਈਨਿੰਗ ਸ਼ੂਨਿੰਗ ਬੜੀ ਆ, ਤੇਲ ਤੂਲ ਤਾਂ ਨਹੀਂ ਲਾਉਂਦਾ ਲਿਆ ਕੇ ਹੈ?
ਨਾ ਨਾ ਬਈ, ਨਾ
ਕਈ ਵਾਰੀ ਮਾਂ ਕਿਤੇ ਰਾਜੂ ਦੇ ਹੱਥ ਕੋਈ ਤੇਲ ਕੋਈ ਕਰੀਮ ਲੱਗ ਰਹੀ ਹੋਵੇ, ਉਹ ਲਾ ਦਿੰਦਾ ਹੋਵੇ ਇਹਦੇ ਸ਼ਾਈਨਿੰਗ ਵਾਸਤੇ।
ਨਾ ਬਈ। ਬਈ ਚਮਕ ਹੈ ਹੀ ਚਮਕ ਬੈਠ ਤੇ ਯਾਰ ਬਈ,
ਠੀਕ ਹੈ ਗੱਲ ਆ। ਬੈਡ ਸ਼ਾਨਦਾਰ ਆ, ਇੱਥੋਂ ਵਿਊ ਕਰਕੇ ਦਿਖਾਈ ਗਰੀ ਗਾਂ ਵਾਲੇ ਬੰਨੇ ਆਰਡਰ ਨਾ, ਇੱਥੋਂ ਤੋਰੀ ਚੱਲ ਰਾਜੂ ਹੌਲੀ ਹੌਲੀ, ਇੱਥੋਂ ਦਿਖਾ ਦੇ ਥਣ ਦਾ ਸਾਈਜ਼ ਤੇ ਆਰਡਰ ਤੇ ਜਿੱਦਾਂ ਦੀਆਂ ਇਹਦੇ ਆਪਾਂ ਕਹਿ ਸਕਦੇ ਆ ਬੇਨਜ ਆ ਗਈਆਂ, ਪੰਜਾਬੀ ਚ ਨਾੜਾਂ ਕਹਿ ਦੇਣਾ ਜਿਵੇਂ ਆਪਣੀ ਠੇਠ ਪੰਜਾਬੀ ਚ ਗੱਲ ਕਰ ਲਈਏ। ਲੈ ਚੱਲ ਬਈ ਐਨੂੰ।
ਨਕਸ਼ਾ ਹੀ ਬਣਿਆ ਹੋਇਆ ਭਾਰਤ ਵਾਲਾ ਬਈ।
ਹਾਂ, ਪੁਰਾਣੇ ਪੰਜਾਬ ਵਾਲਾ ਨਕਸ਼ਾ ਕਹਿੰਦੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਵੇਲੇ ਹੁੰਦਾ ਸੀ। ਘੁਮਾਲਾ ਬਾਈ ਇੱਥੋਂ। ਚਵਾਈ ਦੀ ਰਾਜੂ ਕਿੱਦਾਂ ਫਿਰ ਹੋਊਗੀ ਸੌ ਦੀ ਸੌ ਆ, ਜਿਹੜੇ ਹਿਸਾਬ ਨਾਲ ਇਹ ਥਣ ਦਾ ਸਾਈਜ਼ ਆ ਨਾ।
ਓਕੇ ਦੀ ਰਿਪੋਰਟ ਆ ਬਈ, ਸੌ ਦੀ ਸੌ ਬਈ। ਹੂੰ,
ਤੇ ਬਾਕੀ ਇੱਕ ਗੱਲ ਤੁਹਾਨੂੰ ਦੱਸਦਾ ਨਾ, ਤੋਰਾ ਤੂਰਾ ਜਿਵੇਂ ਘੋੜੀਆਂ ਨੂੰ ਨੀ ਰੇਵੀਆ ਤੋਰਾ ਤੋਰਦੇ ਹੁੰਦੇ ਬਿਨਾਂ ਭਜਾਉਣ ਜੇ ਵਾਲਾ, ਸ਼ਾਇਦ ਰੇਵੀਆ ਹੁੰਦਾ ਹਨਾ, ਉਹਦੇ ਨਾਲ ਦਾ ਤੋਰਾ ਕਰਦੀ ਆ ਇਹ।
ਸ਼ਾਇਦ ਬਈ ਘੋੜੇ ਵਰਗੀ ਆ।
ਤੇ ਜਿਹੜਾ ਇਹਦੇ ਨਾਲ ਪਲੱਸ ਪੁਆਇੰਟ ਆ ਸੱਜਣੋਂ, ਬਾਈ ਕਹਿੰਦਾ ਠੰਡੀ ਸੀਲ ਆ, ਕਈ ਵਾਰੀ ਉੱਪਰੇ ਸਾਡੇ ਸਿਸਟਮ ਕਰਕੇ ਪਸ਼ੂ ਘਬਰਾ ਜਾਂਦਾ। ਇਹਦਾ ਰੇਟ ਕੀ ਰਹੂਗਾ
ਇਹਦਾ ਹੀ ਬਿਆਸੀ ਹਜ਼ਾਰ ਆ ਬਈ।
ਪੂਰਾ?
ਹਾਂ, ਮੌਕੇ ਤੇ ਮਾਨ ਤਾਨ ਕਰ ਦਾਂਗੇ ਇਹਦਾ ਵੀ ਯਾਰ।
ਇਹ ਜਿਹੜੀਆਂ ਦੋਨੇ ਬਿਆਸੀ ਬਿਆਸੀ ਵਾਲੀਆਂ ਰਾਜੂ, ਜੇ ਕਿਸੇ ਸੱਜਣ ਨੇ ਇਹ ਜੋੜਾ ਲੈਣਾ ਵਾ,
ਉਹੋ ਜਿਹਾ ਮਾਨ ਤਾਨ ਹੋ ਜੂ ਬਈ ਜੋੜੇ ਦਾ ਯਾਰ।
ਛੋਟ ਛੋਟ ਰੱਖ ਕੇ ਦੱਸ ਦੇ ਜੋੜਾ
ਅੱਸੀ ਅੱਸੀ ਦੀਆਂ ਦਵਾਂਗੇ ਬਈ।
ਪੂਰੀ ਦੀ।
ਹਾਂ,
ਇੱਕ ਲੱਖ ਤੇ ਸੱਠ ਹਜ਼ਾਰ ਹੋ ਗਿਆ।
ਦਸ ਬੰਦਿਆਂ ਲਵੇ ਜਾ ਕੇ ਬੰਦਾ ਆਪਣੇ ਕੋਲ ਫੇਰ ਘਰੇ ਆ ਜੇ, ਫੇਰ ਸੌਦਾ ਕਰ ਲੇ ਬਈ, ਜੇ ਆਹ ਭਾਅ ਚ ਗਾਵਾਂ ਦੇ ਦੇ ਬੰਦਾ ਕੋਈ।
ਗਿਆਰਵਾਂ ਬੰਦਾ ਰਾਜੂ ਕਹਿੰਦਾ ਮੈਂ ਹੋਊਂਗਾ ਜਿੱਥੋਂ ਤੁਸੀਂ ਆ ਕੇ ਮਾਲ ਖਰੀਦਣਾ, ਦਸ ਕੋਲ ਮਾਰਕੀਟ 'ਚ ਗੇੜਾ ਮਾਰ ਲਿਓ। ਤੇ ਦੋ ਨੰਬਰ ਵਾਲੀ ਬੱਚੀ ਨੂੰ ਰਾਜੂ ਇੱਕ ਵਾਰੀ ਫੇਰ ਤੋਰ ਦੇ, ਹੁਣ ਪਸਮੀ ਹੋਈ ਨਾ ਥੋੜਾ ਡਿਜ਼ਾਈਨ ਜਿਹਾ ਬਣਾ ਜਾਂਦੀ ਆ ਘੈਂਟ ਜਿਹਾ, ਥੱਲੋਂ ਤੋੜ ਕੇ ਦਿਖਾ ਦੇ ਮਾੜੀ ਜੀ ਇੱਕ ਵਾਰੀ, ਕਿਉਂਕਿ ਬੱਚਾ ਲਾਉਣ ਨਾਲ ਥੋੜਾ ਬਣ ਜਾਂਦਾ ਸੀ ਨਾ।
ਹੂੰ,
ਉਹ ਕਾਹਲੀ ਪੈਂਦੀ ਆ ਥੋੜੀ ਬੱਚੇ ਨੂੰ ਹਨਾ।
ਬੱਚੇ ਕਰਕੇ ਬਾਈ। ਤਾਜੀ ਸੂਈ ਆ, ਸਵੇਰੀ ਸੂਈਆਂ ਨੇ ਬਾਈ ਦੋਹੇ।
ਹਾਂ ਤੋਰ ਦੇ। ਬੌਲੇ ਚੋਂ ਬਾਈ ਕਹਿੰਦਾ ਖਾਲੀ ਕੀਤੀ ਵੀ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਸੱਜਣੋਂ ਤੁਸੀਂ ਨੇ ਕਰਨੀ ਆ। ਤੇ ਮੈਂ ਤੁਹਾਨੂੰ ਦਿਖਾਉਣਾ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ ਹੁੰਦਾ। ਤੇ ਆ ਗਈ ਬਿਲਕੁਲ ਬਰੀਕ ਚਾਮੜੇ 'ਚ ਤੇ ਥਣ ਲੇਵੇ ਦੀ ਸਾਫ਼ ਆ ਗਈ ਬਿਲਕੁਲ, ਤੇ ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਵਾਂ ਜਾਂ। ਤੇ ਨਾਲ ਇਹਦੇ ਆ ਗਿਆ ਮੇਲ ਕਾਫ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਚੁੱਕੇ ਆ। ਇਹ ਦੋਨੇ ਪੈਂਹਠ ਪੈਂਹਠ ਦੀਆਂ, ਤਿੰਨ ਨੰਬਰ ਵਾਲੀ ਬਹੱਤਰ ਦੀ, ਪਰਲੀ ਦੋਨੇ ਬਿਆਸੀ ਬਿਆਸੀ ਦੀਆਂ। ਜੇ ਜੋੜਾ ਲੈਣਾ ਬਾਈ ਕਹਿੰਦਾ ਇੱਕ ਸੱਠ ਦਾ ਹੋ ਜਾਊਗਾ, ਇਹਨਾਂ ਦਾ ਜੋੜਾ ਲੈਣਾ ਇਹ ਚ ਮਾਫੀ ਹੋ ਜੂ। ਜੋੜਾ ਕਿਸੇ ਦਾ ਵੀ ਕਿਸੇ ਨਾਲ ਬਣਾ ਲਿਓ, ਉਹਦੇ ਚ ਥੋੜਾ ਬਹੁਤਾ ਮਾਨਤਾਨ ਬਾਈ ਤੁਹਾਡਾ ਕਰ ਦੂਗਾ।
ਹਾਂ ਬਾਈ ਹਾਂ।
ਨੰਬਰ ਬੋਲ ਦੇ ਰਾਜੂ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ ਜੀ।
ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਚੋ ਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।